ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ। ਸੋ ਅੱਜ ਆਪਾਂ ਵਾਪਸ ਜਾਣਾ ਸੰਗੋਵਾਲ ਨੂੰ। ਵੈਸੇ ਬੱਚਿਆਂ ਨੇ ਅੱਜ ਸਕੂਲ ਜਾਣਾ ਸੀ, ਪਰ ਆਪਾਂ ਇੱਕ ਹੋਰ ਛੁੱਟੀ ਕਰਵਾਤੀ ਬੱਚਿਆਂ ਦੀ ਅੱਜ ਪਹਿਲੇ ਦਿਨ। ਵੈਸੇ ਮੈਂ ਕਰਵਾਉਂਦੀ ਨਹੀਂ ਹੁੰਦੀ ਛੁੱਟੀ, ਪਰ ਮੇਰੇ ਤੋਂ ਮਤਲਬ ਮਤਲਬ ਪੂਰੀ ਜੂਨ ਲੰਘ ਗਈ ਸੀ, ਪਿੰਡ ਰਿਹਾ ਹੀ ਨਹੀਂ ਗਿਆ ਸੀਗਾ। ਤੇ ਫਿਰ ਮੈਂ ਸੋਚਿਆ ਚਲੋ ਕੋਈ ਨਹੀਂ, ਹੁਣ ਜਿੱਥੇ ਹੋਰ ਉੱਥੇ ਹੋਰ ਜੇ ਕਹਿ ਕੇ ਇੱਕ ਛੁੱਟੀ ਕਰਵਾਤੀ ਆਪਾਂ ਬੱਚਿਆਂ ਦੀ, ਤੇ ਹੁਣ ਕੱਲ ਤੋਂ ਰੈਗੂਲਰ ਜਾਣਗੇ ਸਕੂਲ। ਸੋ ਅੱਜ ਆਪਾਂ ਸੋਚਿਆ ਕਿ ਚਲੋ ਅੱਜ ਆਪਾਂ ਜਾ ਆਉਂਦੇ ਆ ਬਾਕਰਪੁਰ, ਮੱਥਾ ਟੇਕ ਕੇ ਆਉਂਦੇ ਆ। ਸਾਰੀਆਂ ਛੁੱਟੀਆਂ ਇਦਾਂ ਹੀ ਲੰਘ ਗਈਆਂ ਸਾਰੀ ਜੂਨ, ਤੇ ਅਸੀਂ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਵੀ ਜਾਣਾ ਆ, ਤੇ ਉੱਥੇ ਵੀ ਦੇਖਦੇ ਆ ਹੁਣ ਕਿੱਦਣ ਪਲੈਨਿੰਗ ਬਣਦੀ ਆ। ਸਾਡਾ ਪਲਾਨ ਸੀਗਾ ਜੂਨ 'ਚ ਜਾ ਕੇ ਆਵਾਂਗੇ, ਪਰ ਜੂਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮਤਲਬ ਵੀ ਬਹੁਤ ਸ਼ਡਿਊਲ ਜਿਹਾ ਵਿਗੜ ਗਿਆ ਸੀ ਇਸ ਵਾਰ। ਸੋ ਮੈਂ ਕਿਹਾ ਵੀ ਸਾਲ ਜੂਨ ਉਡੀਕਦਿਆਂ ਹੀ ਲੰਘ ਜਾਂਦੀ ਆ, ਛੁੱਟੀਆਂ ਆਉਣਗੀਆਂ ਛੁੱਟੀਆਂ ਆਉਣਗੀਆਂ ਹਨਾ। ਤੇ ਸੋ ਚਲੋ ਜੀ ਅੱਜ ਆਪਾਂ ਚੱਲਦੇ ਹਾਂ ਬਾਕਰਪੁਰ, ਤੇ ਫਿਰ ਬਾਕਰਪੁਰ ਤੋਂ ਆ ਕੇ ਸਾਨੂੰ ਖੰਨੇ ਥੋੜਾ ਜਿਹਾ ਕੰਮ ਆ, ਕਿਉਂਕਿ ਕੱਲ ਵੀ ਅਸੀਂ ਘਰ ਆਉਣਾ ਸੀ ਪਰ ਖੰਨੇ ਦਾ ਬਾਜ਼ਾਰ ਤਿੰਨ ਚਾਰ ਦਿਨਾਂ ਲਈ ਬੰਦ ਸੀ, ਛੁੱਟੀਆਂ ਸੀਗੀਆਂ। ਸੋ ਅੱਜ ਤਾਂ ਖੁੱਲ੍ਹ ਹੀ ਗਿਆ ਹੋਣਾ। ਸੋ ਸਾਨੂੰ ਖੰਨੇ ਥੋੜਾ ਜਿਹਾ ਕੰਮ ਆ, ਉਹ ਕਰਾਂਗੇ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ, ਜਿੱਥੇ ਜਿੱਥੇ ਜਾਵਾਂਗੇ ਫਿਰ ਦੇਖਦੇ ਰਹੋ, ਸਾਰੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਿਣਾ ਆ। ਤੇ ਲਓ ਵੀ ਆਪਾਂ ਰਾਜਪੁਰੇ ਪਹੁੰਚਣ ਵਾਲੇ ਹੋ ਗਏ। ਆਉਂਦੇ ਇੱਧਰ ਬੰਦਿਆਂ ਨੂੰ ਸਾਡੇ ਨਹੀਂ ਹਨਾ ਨੀਂਦ ਆਉਂਦੀ ਆ, ਜੋ ਨੀਂਦ ਆਉਂਦੀ ਆ ਸੌ ਜਾਓ,
ਤਿੰਨ ਜਾਣੇ ਇੱਕ ਤਾਂ ਮੈਂ ਤਾਂ ਕਿਹਾ ਵੀ ਸੌਂ ਲੱਗ ਜੇ ਰਹਿ ਕੇ ਠਾ ਦਾਂਗੇ।
ਮੈਂ ਤਾਂ ਆਪ ਆਉਂਦੀ ਆ।
ਇੱਕ ਤਾਂ ਪਿੱਛੇ ਸੌਂ ਗਿਆ ਸਾਡਾ ਬੰਦਾ।
ਉਹਦੇ ਸੌਂ ਜਾ, ਬਹਿ ਜਾ ਉਹਦੇ ਸੌਂ।
ਉਧਰ ਪਿੱਛੇ ਖਾਨੀ ਸੌਂ ਗਈ ਉਹ। ਲੈ
ਅੱਜ ਉਹਨੇ ਖਾਣ ਕੀ ਖਾਣਾ, ਫਿਰ ਅਸੀਂ ਮੰਗਾ ਲਿਆਉਣਾ ਜੀ। ਪਤਾ ਨੀ ਕੀ ਕਹਿਣਾ ਨੀ ਜਿਹੜਾ ਅੱਗੇ ਖਾਧਾ ਸੀ।
ਲਓ ਵੀ ਪਹੁੰਚ ਗਏ ਆਪਾਂ ਬਾਕਰਪੁਰ। ਮੀਂਹ ਪਿਆ ਹੋਇਆ ਇੱਧਰ ਵੀ ਪੂਰਾ ਤੇ ਸੰਗੋਵਾਲ ਵੀ ਪੂਰਾ ਪੈ ਰਿਹਾ ਮੀਂਹ। ਜਾਨੂੰ ਅਸੀਂ ਜਾਣ ਜਾਨੋ ਤੇ ਮੀਂਹ ਹਟ ਜਾਣਾ। ਚਲੋ ਅੱਜ ਮੈਂ ਨਿਊ ਸੂਟ ਪਾਇਆ ਯਾਰ, ਮੇਰੀ ਫੋਟੋ ਖਿੱਚਦੀ ਚਿਕਨ ਦਾ।
ਜੋ ਮੈਂ ਉਦੋਂ ਖਾਦੇ ਸੀ ਫ੍ਰੈਂਚ ਫਰਾਈਜ਼ ਬਰਗਰ।
ਲੋ।
ਲਓ ਵੀ ਬਾਕਰਪੁਰ ਤੋਂ ਮੱਥਾ ਟੇਕ ਕੇ ਆਪਾਂ ਵਾਪਸ ਚੱਲ ਪਏ, ਤੇ ਨੀਂਦ ਆਉਂਦੀ ਆ ਬਹੁਤ।
ਪਿੱਛੇ ਮੈਂ ਕਿਹਾ ਦੀਦੀ ਨੂੰ ਦੇ ਦੇ ਅਤੇ ਮੈਂ ਵੀ
ਤੂੰ ਤਾਂ ਉਦੋਂ ਹੀ ਉੱਠ ਗਈ ਸੀ, ਹੋਰ ਕਿਤੇ ਤੈਨੂੰ ਹੁਣ ਵਾਪਸ ਆ ਕੇ ਠਾ ਲਿਆ। ਇੱਧਰ ਭੁੱਖ ਲੱਗਿਆ ਹੀ।
ਬੱਚਿਆਂ ਨੂੰ ਸ਼ੇਅਰ ਕਰਕੇ ਦਿੱਤਾ ਜਾ ਰਿਹਾ ਚੁੱਪ।
ਹਾਂ ਮੰਮੀ ਕਹੀ ਮੈਂ ਖਾਣਾ ਨਹੀਂ ਆਪਦੇ ਵਾਲਾ, ਉਹ ਬੱਚਿਆਂ ਨੂੰ ਸ਼ੇਅਰ ਕਰਕੇ ਦਿੱਤਾ ਜਾ ਰਿਹਾ, ਨਹੀਂ ਤਾਂ ਫਿਰ ਜੇ ਵੱਧ ਘੱਟ ਆ ਗਿਆ। ਉਹ ਕਿਹੜੀ ਹੁੰਦੀ ਹੈ ਇੱਕ ਬਾਂਦਰ ਤੇ ਕਿਹਦੇ ਹੁੰਦੀ ਹੈ ਬਿੱਲੀਆਂ ਦੀ ਖਾਨੀ, ਉਹ ਤੱਕੜੀ ਵਾਲੀ, ਉਹ ਕੰਮ ਹੋਈ ਹੈ।
ਹਾਂ,
ਬਾਂਦਰ ਤੇ ਬਿੱਲੀਆਂ।
ਜਾਂ ਉਧਰ ਰੋਟੀ ਵੱਜ ਜਾਂਦੀ ਹੈ ਉਹਦੀ ਖਾ ਲੈਂਦਾ, ਉਧਰ ਵੱਜ ਜਾਂਦੀ ਹੈ।
ਮੈਂ ਬੰਦ ਵੀ ਖਾ ਲੈਂਦਾ ਹੁੰਦਾ।
ਸਹੀ ਗੱਲ ਆ,
ਦੋ ਬਿੱਲੀਆਂ ਬਾਂਦਰ ਸਤਾਨਤੀ ਬਿੱਲੀਆਂ ਕਹਿੰਦੇ ਵੀ ਸਾਡਾ ਰੌਲਾ ਪੈਂਦਾ ਵੀ ਤੂੰ ਉਹ ਕਰ ਦੇ।
ਰੋਟੀ ਸਾਡੀ ਇੱਕੋ ਜਿਹੀ ਕਰਦੇ।
ਹਾਂ, ਵੰਡ ਦੇ ਸਾਨੂੰ।
ਮੈਨੂੰ ਹਿੰਦੀ ਚੈਪਟਰ ਸੀਗਾ।
ਉਹ ਡੋਡੀ ਧਰ ਕੇ ਦੇਖਦੇ ਰਹਿ ਗਈਆਂ ਬਿੱਲੀਆਂ।
ਸਹੀ ਗੱਲ ਆ, ਬਾਂਦਰ ਸਾਰੀ ਰੋਟੀ ਫਿਨਿਸ਼ ਕਰ ਗਿਆ, ਬਿੱਲੀਆਂ ਬਿੱਲੀਆਂ ਝਾਕਦੀਆਂ ਹੀ ਰਹਿ ਗਈਆਂ।
ਹਾਂ।
ਬਿੱਲੀਆਂ ਬਿੱਲੀਆਂ ਝਾਕਦੀਆਂ ਬੰਦ।
ਚਲੋ ਵੀ ਹੁਣ ਆਪਾਂ ਚੱਲੀਏ ਵਾਪਸ, ਦੇਖੀਏ ਨੀਂਦ ਬਹੁਤ ਜ਼ਿਆਦਾ ਆਉਂਦੀ ਆ।
ਉਹ ਰਹੀ ਆ ਨਾ।
ਦੋ ਬਿੱਲੀਆਂ
ਸੰਗੋਵਾਲ ਨੂੰ ਜਾਣਾ ਜਾ ਕੇ ਇੰਨੇ ਜ਼ਿਆਦਾ ਕੰਮ ਨੇ, ਡੇਢ ਵੱਜ ਗਿਆ। ਤੇ ਚਲੋ ਲਓ ਵੀ ਪਹੁੰਚ ਗਏ ਖੰਨੇ ਫਤਿਹ ਦੇ ਬੂਟ ਲੈਣ। ਕੱਲ ਸਕੂਲ ਜਾਣਾ, ਤਿਆਰੀ ਅੱਜ ਕਰਦੇ ਫਿਰਦੇ ਆਪਾਂ ਹੈ ਸਕੂਲ ਵਾਲੇ ਬੂਟ।
ਠੀਕ ਹੈ, ਸਾਰਾ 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 ਹੀ ਸਾਰਾ ਹੀ ਸਾਰਾ ਸਾਰਾ ਦਾ ਸਾਰਾ ਇਹੀ ਹਾਲ ਹੈ ਜੀ, ਹਨਾ ਵੀ? ਆੜੀ ਬੈਗ ਬੈਗ ਵੀ ਲੱਭਣਾ, ਬੈਗ ਕਿੱਥੇ ਪਿਆ ਜੇ?
ਹਾਂ, ਉਹ ਤਾਂ ਅਸੀਂ ਵਰਦੀਆਂ ਲੱਭਣੀਆਂ ਨੇ,
ਬੈਗ ਲੱਭਣੇ, ਬੈਗ ਕਿੱਥੇ ਪਏ ਨੇ, ਹਨਾ ਵੀ? ਬੈਗ ਨਹੀਂ ਪਤਾ ਬੱਚਿਆਂ ਨੇ ਬੈਗ ਕਿੱਥੇ ਗਏ ਹੁਣ ਕਿਤੇ ਵੀ। ਇਹ
ਹੈ ਤਾਂ ਛੁੱਟੀਆਂ ਦਾ ਕੰਮ ਪੂਰਾ ਕਰਨਾ
ਉਹ ਤਾਂ ਮੈਡਮ ਆਪੇ ਕਰ ਲੂਗੀ, ਕਹ ਮੈਡਮ ਮੈਡਮ ਆਪੇ ਪੂਰੀ ਕਰ ਲੂਗੀ, ਕੋਈ ਗੱਲ ਨਹੀਂ, ਦੂਜੇ ਪਏ ਨਾ
ਹੈਨਾ। ਫਤਿਹ ਦੇਖ ਹੁਣ ਆਪਦਾ।
ਮੈਂ ਤੁਰ ਕੇ ਤੁਰ ਕੇ ਹਵੇ ਨਹੀਂ ਮਜ਼ਾ ਹਣੇ ਵੀ ਕਿ ਇਹ ਬੱਚੇ ਨੂੰ ਨਾ ਟੈਰੀ ਬੰਦੇ ਜਾਣਗੇ, ਬੜੀ ਬਾਨੇ ਆ। ਦੇਖੋ ਜਿੱਧਰ ਇਹਦਾ ਬਾਰਾਂ ਨੰਬਰ, ਬਾਰਾਂ ਤੇਰਾਂ ਨੰਬਰ ਪਾਈ ਵੀ ਬੱਚਾ ਮਰਜੀ ਪਾਵੇ, ਉਹ ਲੁੱਕੇ ਨਾਲੇ।
ਹਾਂ
ਠੀਕ ਹੈ ਜੀ, ਓਕੇ ਜੀ ਬਤਾਰ ਜੀ।
ਲਓ ਵੀ ਪਹੁੰਚ ਗਏ ਆਪਾਂ ਖੰਨੇ ਦੇ ਬਾਜ਼ਾਰ। ਮੈਂ ਆਪਦਾ ਕੰਮ ਕਰਨ ਆਈ ਹੈ, ਮੂਹਰੇ ਮੂਹਰੇ ਭੱਜੀ ਜਾਂਦੀ ਹੈ। ਦੋ ਬੰਦੇ ਅਸੀਂ ਗੱਡੀ ਸ਼ਿਫਟ ਕਰਤੇ, ਉਹਨਾਂ ਜੁੱਤੀਆਂ ਪਵਾ ਕੇ। ਤੇ ਹੁਣ ਆਪਾਂ ਮੈਕ ਦਾ ਕੋਟ ਸੈੱਟ ਚੇਂਜ ਕਰਨਾ। ਪੰਜਾਬ ਵਾਲਿਆਂ ਦੇ ਏਡਾ ਤੁਰ ਕੇ ਜਾਣਾ, ਹਾਏ ਕਿੱਡੀ ਦੂਰ ਆ ਹਜੇ। ਲਓ ਵੀ ਆਪਾਂ ਆਪਣਾ ਕੰਮ ਕੀਤਾ ਤੇ ਹੁਣ ਆਪਾਂ ਚੱਲੇ ਅੱਗੇ ਵੱਲ ਨੂੰ। ਫੋਨ ਆਈ ਜਾਂਦੇ ਨੇ, ਅਸੀਂ ਚੱਕਦੇ ਹੀ ਨਹੀਂ ਵੀ ਫੇਰ ਕਿਹੜਾ ਅਸੀਂ ਉੜ ਕੇ ਆ ਜਾਂਗੇ, ਤੁਰਿਆਂ ਤਾਂ ਤੁਰ ਕੇ ਹੀ ਆਵਾਂਗੇ। ਚਲੋ ਫਿਰ ਚੱਲੀਏ, ਵੇਟ ਕਰਨੀ ਵੀ ਔਖੀ ਐ ਇੰਨਾ ਟਾਈਮ।
ਲਾਈਟ ਲਾ ਲਾ, ਪੱਖਾ ਲਾ।
ਲਓ ਵੀ ਪਹੁੰਚ ਗਏ ਆਪਾਂ ਘਰ, ਚਾਹ ਪਾਣੀ ਪੀ ਕੇ ਫੇਰ ਚੱਲਦੇ ਆਂ ਸੰਗੋਵਾਲ ਨੂੰ ਤੇ ਘੰਟਾ ਕੁ ਰੈਸਟ ਕਰੀਏ।
ਓ ਪੱਖਾ ਲਾ ਦੇ,
ਨਾ ਕੀਤਾ ਕਰਾਇਆ ਕੁਛ ਨਹੀਂ ਹੈਗਾ, ਫੇਰ ਵੀ
ਅੰਦਰੇ ਹੋ ਜਾਂਦੇ ਜੀ ਏਸੀ ਚ।
ਪੱਖਾ ਲਾ ਦੇ।
ਥਕਾਵਟ ਹੋ ਜਾਂਦੀ, ਪਤਾ ਨਹੀਂ ਅੱਜ ਵਾਪਸ ਜਾਣਾ।
ਚੱਲਿਆ ਨਹੀਂ।
ਚੱਲੂਗਾ।
ਓਏ ਇੰਦਰਜੀਤ, ਮੈਂ ਕਿਹਾ ਨਾ ਕੁਛ ਕੀਤਾ ਕਰਾਇਆ, ਥਕਾਵਟ ਹੋ ਜਾਂਦੀ ਹੈ, ਪਤਾ ਨਹੀਂ ਅੱਜ ਮੈਂ ਸਹੁਰਿਆਂ ਨੂੰ ਵਾਪਸ ਜਾਣਾ, ਤਾਂ ਥੱਕ ਗਈ।
ਹਾਂ।
ਤਾਏ।
ਹੋਰ ਚੱਲ ਸਹੁਰੇ ਜਾ ਕੇ ਕਿਹੜਾ ਮੈਂ ਧਾਰਾਂ ਚੋਣੀਆਂ ਨੇ ਉੱਥੇ।
ਹਾਂ।
ਐਸ਼ੋ ਐਸ਼ਾ ਭਾਈ ਜ਼ਿੰਦਗੀ। ਚਲੋ ਭਾਈ ਚੱਲੀਏ। ਹਾਏ ਹਾਏ, ਲਓ ਵੀ ਚੱਲੇ ਆਪਾਂ ਵਾਪਸ, ਬਾਏ ਬਾਏ। ਚਲੋ ਭਾਈ ਘਰਾਂ ਨੂੰ ਚੱਲੀਏ। ਆਓ ਅਬ ਹਮ ਲੋਟ ਚਲੇ ਹੈਂ। ਚਲੋ ਚਲੋ ਚਲੋ।
ਕੱਲ ਤਾਂ ਮਜ਼ਾ ਆਊਗਾ ਸਕੂਲ ਜਾਣ ਦਾ।
ਹਾਂ, ਇੰਨਾ ਚਾਅ ਸਕੂਲ ਜਾਣ ਦਾ ਤੈਨੂੰ? ਇਹ ਕਿਵੇਂ ਤੇਰਵੀਂ ਹੋ ਗਈ, ਇਹ ਤਾਂ ਜੱਗੋ ਤੇਰਵੀਂ ਹੋ ਗਈ।
ਮੈਨੂੰ ਸਕੂਲ ਜਾਣ ਦਾ ਬਾਹਲਾ ਡਰ ਰਹਿੰਦਾ ਵਾ। ਜਦ ਤਾਂ ਜਦ ਤਾਂ ਮੈਂ ਸੈਕਿੰਡ ਕਲਾਸ ਆਇਆ।
ਅੱਛਾ ਜੀ।
ਗੱਡੀ ਖੋਲੋ ਪਾਪਾ।